ਛੋਟੀ ਭੈਣ ਹੈ ਮੇਰੀ।
ਕੀ ਗੱਲਬਾਤ ਹੋਈ ਹੈ?
ਇਹਨਾਂ ਦੋਵਾਂ ਜੀਆਂ ਦਾ ਝਗੜਾ ਪਹਿਲਾਂ ਉਹਦਾ ਰਹਿੰਦਾ ਸੀ, ਉਹਨੇ ਹੁਣ ਕੋਈ ਗੱਲ ਨਹੀਂ ਦੱਸੀ, ਉਹਨੇ ਬੇਰਹਿਮੀ ਦੇ ਨਾਲ ਰਾਤ ਇਹਨੂੰ ਦਾਤਰਾਂ ਦੇ ਨਾਲ ਵੱਢ ਦਿੱਤਾ। ਸਾਨੂੰ ਕੋਈ ਪਤਾ ਨਹੀਂ ਲੱਗਾ, ਸਾਨੂੰ ਸਵੇਰੇ ਇਹਨਾਂ ਫੋਨ ਕਰ ਦਿੱਤਾ ਕਿ ਉਹਨੂੰ ਜਿਹੜੀ ਉਹ ਪੂਰੀ ਹੋ ਗਈ। ਇਹਦਾ ਬਾਹਰ ਵੀ ਕਿਤੇ ਚੱਕਰ ਸੀ, ਪਰ ਇਹਨੇ ਵਿਚਾਰੀ ਨੇ ਕਦੀ ਕੋਈ ਗੱਲ ਨਹੀਂ ਕੀਤੀ, ਥੋੜੀ ਬਹੁਤੀ ਕਿਤੇ ਕਰਦੀ ਹੋਣੀ।
ਇਹ ਰੋਕਦੇ ਸੀ ਉਹਨਾਂ ਨੂੰ?
ਹਾਂਜੀ,
ਇਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਸੀ?
ਹਾਂਜੀ।
ਇਹ ਕੋਈ ਡਿਊਟੀ?
ਅਸੀਂ ਇਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਉਨੀ ਦੇਰ।
ਇਹ ਲੜਕੀ ਦੀ ਡੈਥ ਹੋਈ, ਕੀ ਨਾਂ ਦਾ ਜੀ?
ਇਹਦਾ ਨਾਂ ਜਸਪਾਲ ਕੌਰ ਹੈ।
ਕਿੰਨੀ ਕੁ ਉਮਰ ਹੈ?
35 ਕੁ ਸਾਲ ਹੋਣੀ, 34 35।
ਕੋਈ ਇਹ ਡਿਊਟੀ ਵਗੈਰਾ ਕਰਦੇ ਸੀ?
ਹਾਂਜੀ, ਇਹ ਟੀਚਰ ਸੀ ਖਡੂਰ ਸਾਹਿਬ।
ਸਰਕਾਰੀ ਜਾਂ ਪ੍ਰਾਈਵੇਟ?
ਹਾਂਜੀ, ਸਰਕਾਰੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ?
ਉਹਨੂੰ ਇਨਸਾਫ ਦਿੱਤਾ ਜਾਵੇ, ਜੋ ਕੁਛ ਉਹ ਤੁਹਾਡੇ ਸਾਹਮਣੇ ਹੀ ਹੈ, ਸਭ ਦੇ ਸਾਹਮਣੇ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਵੇ।
ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਦੋਸ਼ੀ ਗ੍ਰਿਫਤਾਰ ਕਰ ਲਿਆ ਪੁਲਿਸ ਨੇ?
ਹਾਂਜੀ, ਤਿੰਨੇ ਜਾਣੇ ਸੀ, ਮਾਂ ਪਿਓ ਵੀ ਤੇ ਘਰ ਵਾਲਾ, ਤਿੰਨੇ ਜਾਣਿਆਂ ਨੇ ਕੀਤਾ।
ਸਹੁਰੇ ਪਰਿਵਾਰ ਨੇ ਰਲ ਕੇ ਸਾਰਾ?
ਹਾਂਜੀ, ਤਿੰਨਾਂ ਨੇ ਰਲ ਕੇ ਕੀਤਾ ਸਾਰਾ ਕੁਛ।
ਬੇਟੀ ਸਾਡੀ।
ਇਹ ਕਿਸ ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ?
ਇਹ ਪਹਿਲਾਂ ਵੀ ਕੁੱਟਮਾਰ ਕਰਦਾ ਹੁੰਦਾ ਸੀ ਤੇ ਹੁਣ ਇਹਨਾਂ ਨੇ ਦਾਤਰਾਂ ਨਾਲ ਵੱਢਿਆ ਰਲ ਕੇ ਤਿੰਨਾਂ ਜਣਿਆਂ ਨੇ।
ਹੂੰ
ਸਾਨੂੰ ਸਵੇਰੇ ਪਤਾ ਲੱਗਾ, 4 ਵਜੇ ਫੋਨ ਗਿਆ ਵੀ ਆਇਓ ਹੋ ਗਿਆ।
ਹੂੰ
ਇਹਨੂੰ ਸਜ਼ਾ ਹੋਣੀ ਚਾਹੀਦੀ।
ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀ ਇਹਦਾ? ਆਪਸ ਵਿੱਚ ਦੋਵਾਂ ਜੀਆਂ ਦਾ?
ਪਹਿਲਾਂ ਵੀ ਲੜਦਾ ਝਗੜਦਾ ਰਹਿੰਦਾ ਸੀ ਕਿਹਦੇ ਨਾਲ,
ਹੁੰਦਾ ਬੋਲਦਾ ਮਾੜਾ ਮੋਟਾ ਹੀ ਹੁੰਦਾ ਸੀਗਾ।
ਨੱਕੂ ਦਾ ਬੋਲਦਾ ਵੀ ਘੱਟ ਹੀ ਹੁੰਦਾ ਸੀ।
ਕੀ ਮੰਗ ਕੀ ਕਰਦੇ ਮਾਤਾ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਕੀ ਮੰਗ ਕਰਦੇ ਨੇ?
ਤੁਸੀਂ ਮੰਗ ਕੀ ਕਰਦੇ ਜੀ? ਕੁੜੀ ਤੁਹਾਡੀ ਮਾਰਤੀ ਉਹਨਾਂ ਨੇ,
ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ
ਅਸੀਂ
ਕੀ ਮੰਗ ਕਰਦੇ?
ਹੈ।
ਆਂਹਦੇ ਸਭ ਤੋਂ ਸਜ਼ਾ ਸਖਤ ਮਿਲਣੀ ਚਾਹੀਦੀ ਹੈ ਸਾਡੀ ਕਾਹਦੀ।
ਇਹ ਆਪਣੇ ਉਹਦੇ ਘਰ ਵਾਲਿਆਂ ਨੂੰ ਵੀ ਬੇਰਹਿਮੀ ਨਾਲ ਕਤਲ ਕਰਤਾ ਜੀ।
ਕੀ ਨਾਮ ਸੀ ਉਹ ਜਿਹਨਾਂ ਕਤਲ ਕੀਤਾ?
ਅਮਰਵੀਰ ਸਿੰਘ।
ਕਿਉਂ ਕੀਤਾ, ਪਤਾ ਲੱਗਾ ਜੀ?
ਇੱਕ ਲੜਾਈ ਝਗੜਾ ਪਹਿਲਾਂ ਵੀ ਕਰਦਾ ਰਿਹਾ ਨਾਲ ਹੀ ਇਹਨਾਂ ਦੇ।
ਤੇ ਜਿਨ੍ਹਾਂ ਦੀ ਮੌਤ ਹੋਈ ਆ, ਕੀ ਨਾਮ ਇਹਨਾਂ ਦਾ ਤੇ ਕਿੰਨੀ ਕੁ ਉਮਰ ਸੀ?
ਜਸਪਾਲ ਕੌਰ।
ਤੇ ਕੋਈ ਡਿਊਟੀ ਵਗੈਰਾ ਕਰਦੇ ਸੀ?
ਹਾਂਜੀ, ਆਪਣੇ ਸਰਕਾਰੀ ਐਲੀਮੈਂਟਰੀ ਸਕੂਲ ਖਡੂਰ ਸਾਹਿਬ।
ਹਾਂਜੀ,
ਖਡੂਰ ਸਾਹਿਬ ਟੀਚਰ ਸੀ।
ਜੀ।
ਹਾਂਜੀ।
ਕੀ ਮੰਗ ਕੀ ਕਰਦੇ ਜੀ?
ਮੰਗ ਹੈ ਵੀ ਇਨਸਾਫ ਦਿੱਤਾ ਜਾਵੇ ਜੀ, ਆਪਣੇ ਦੋਸ਼ੀ ਨੂੰ ਸਖਤ ਸਜ਼ਾ ਦਿੱਤੀ ਜਾਵੇ ਜੀ।
ਇਹਨੂੰ ਫਾਂਸੀ ਦੀ ਸਜ਼ਾ ਹੋਵੇ।
ਤਾਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ?
ਫਾਂਸੀ ਦੀ ਸਜ਼ਾ ਹੋਵੇ ਜੀ। ਹਾਂਜੀ, ਕਰ ਲਿਆ ਜੀ।
ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO Goindwal. ਅੱਜ ਸਵੇਰੇ ਮੈਨੂੰ ਮੇਰੇ ਚੌਂਕੀ ਇੰਚਾਰਜ ਨੇ ਦੱਸਿਆ ਵੀ ਖਡੂਰ ਸਾਹਿਬ ਫਾਟਕਾਂ ਦੇ ਕੋਲ ਇੱਕ ਲੇਡੀ ਦਾ ਮਰਡਰ ਹੋ ਗਿਆ, ਜਿਸ ਸੰਬੰਧੀ ਮੈਂ 5:15 ਦੇ ਇੱਥੇ ਪਹੁੰਚਿਆ। ਇੱਥੇ ਆ ਕੇ ਮੈਂ ਦੇਖਿਆ ਤੇ ਇੱਕ ਜਸਪਾਲ ਕੌਰ ਦੀ ਲੇਡੀਜ਼ ਹੈ, ਜੋ ਗੌਰਮੈਂਟ ਸਰਕਾਰੀ ਸੈਕੰਡਰੀ ਸਕੂਲ ਇੱਥੇ ਆਪਣੀ ਨੌਕਰੀ ਕਰਦੀ ਹੈ, ਟੀਚਰ ਹੈ, ਤੇ ਇਹਦੀ ਜਿਹੜਾ ਗਲੇ ਤੇ ਦਾਤਰ ਮਾਰ ਕੇ ਤੇ ਇਹਦੀ ਜਿਹੜੀ ਹੈ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤੇ ਹੁਣ ਸਾਨੂੰ ਇਹਦਾ ਕਲੀਅਰ ਹੋ ਗਿਆ, ਇਹਨਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈ ਹੈ। ਇਹਦਾ ਜਿਹੜਾ ਮਰਡਰ ਹੈ, ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ, ਉਹਨੇ ਕੀਤਾ ਹੂੰ, ਤੇ ਉਹਦੇ ਤੋਂ ਸਾਨੂੰ ਇੱਕ ਜਿਹੜਾ ਦਾਤਰ ਹੈ, ਜਿਹੜਾ ਉਹਦਾ, ਉਹ ਜਿਹੜਾ ਸਾਨੂੰ ਬਰਾਮਦ ਕਰ ਲਿਆ ਅਸੀਂ। ਹੁਣ ਅਸੀਂ ਇਹਨਾਂ ਨੇ ਸਟੇਟਮੈਂਟ ਲਿਖਾਈ ਹੈ, ਉਹਦੇ ਆਧਾਰ ਤੇ ਅਸੀਂ FIR ਦਰਜ ਕਰਤੀ ਹੈ। FIR ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਫਤੀਸ਼ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਵੀ ਇਹਦੇ ਮੌਤ ਦੇ ਕਾਰਨ ਕੀ ਨੇ, ਕਿਉਂ ਮਾਰੀ ਹੈ, ਕੀ ਕਾਰਨ ਆ, ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਗੱਲ ਸਾਹਮਣੇ ਲਿਆਵਾਂਗੇ।
ਸਰ, ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ?
ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ।
ਦੋਸ਼ੀ ਇਹਦੇ ਵਿੱਚ ਜਿਹੜੇ ਸ਼ਾਮਲ?
ਇਹਦੇ ਵਿੱਚ ਇਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਵੀ ਜਿਹੜਾ ਲੜਕਾ ਅਮਰਵੀਰ ਸਿੰਘ ਦਾ ਜਿਹੜਾ ਪਿਤਾ ਹੈ ਤੇ ਮਾਤਾ, ਉਹਨਾਂ ਦੀ ਸਾਜ਼ਿਸ਼ ਤਹਿਤ ਜਿਹੜਾ ਇਹ ਵੀ ਕਤਲ ਕੀਤਾ ਗਿਆ। ਉਹਨਾਂ ਦਾ ਵੀ ਨਾਂ ਲਿਖਾਇਆ, ਉਹਨਾਂ ਨੂੰ ਵੀ ਅਸੀਂ ਆਪਣੇ ਹਿਰਾਸਤ ਵਿੱਚ ਲਿਆ। ਹੁਣ ਅੱਗੇ ਇਹਦੇ ਦੇਖਦੇ ਹਾਂ ਵੀ ਕੀ ਤੱਥ ਆਉਂਦੇ ਸਾਹਮਣੇ, ਜੇ ਕੋਈ ਸਾਜ਼ਿਸ਼ ਵਾਲੀ ਜਾਂ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਖਿਲਾਫ ਹੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅੱਛਾ, ਕੈਮਰੇ ਇਹਨਾਂ ਦੇ ਕਹਿੰਦੇ ਚੱਲਦੇ ਸੀ ਜੀ?
ਹਾਂ ਜੀ, ਇਹਨਾਂ ਦੇ ਜਿਹੜੇ ਕੈਮਰੇ ਨੇ ਉਹ ਵੀ ਮੈਂ ਚੈੱਕ ਕੀਤੇ ਆ। ਕੈਮਰੇ ਇਹਨਾਂ ਦੇ 17 ਤਰੀਕ ਨੂੰ ਜਿਹੜੇ ਕੈਮਰਿਆਂ ਦਾ ਮੈਂ ਫੀਡਬੈਕ ਲਈ ਹੈ, ਉਹ 17 ਤਰੀਕ ਨੂੰ ਇਹਨਾਂ ਦੇ ਕੈਮਰੇ ਬੰਦ ਹੁੰਦੇ ਨੇ, 18 ਨੂੰ ਵੀ ਨਹੀਂ ਚੱਲਦੇ, 19 ਨੂੰ ਵੀ ਨਹੀਂ ਚੱਲਦੇ, 20 ਨੂੰ, ਤੇ ਅੱਜ ਤਕਰੀਬਨ 9:30 ਵੱਜ ਕੇ 16 ਮਿੰਟ ਤੇ ਉਹ ਜਿਹੜਾ DVR ਮੈਂ ਦੱਸਦਾ ਵੀ ਮੈਂ ਆਨ ਹੋਇਆ, ਉਹਦੇ ਮੁਤਾਬਕ ਜਿਹੜੀ ਹੈਗੀ ਹੈ ਕੈਮਰੇ ਉਸ ਟਾਈਮ ਰਾਤ ਨੂੰ ਜਿਹੜੇ ਕੈਮਰੇ ਉਹ ਬੰਦ ਸੀ।
ਠੀਕ ਹੈ।
ਉਹ ਅਸੀਂ DVR ਜਿਹੜਾ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ। ਉਹਨੂੰ ਅਸੀਂ ਜਿਹੜਾ ਫੋਰੈਂਸਿਕ ਨੂੰ ਅਸੀਂ ਟੀਮ ਨੂੰ ਅਸੀਂ ਉੱਥੇ ਭੇਜ ਦਿਆਂਗੇ। ਜੋ ਉਹਦੇ ਵਿੱਚ ਕੋਈ ਇਹੋ ਜਿਹੀ ਕਿ ਜੇ ਮੰਨ ਲਓ ਵੀ ਇਹਨੇ ਕੋਈ ਡਾਟਾ ਡਿਲੀਟ ਕੀਤਾ ਹੈ ਜਾਂ ਉਹਦੇ ਵਿੱਚ ਗੱਲਬਾਤ ਆਈ, ਉਹ ਫੋਰੈਂਸਿਕ ਟੀਮ ਦੇ ਵਿੱਚ ਜੋ ਵੀ ਸਾਨੂੰ ਰਿਪੋਰਟ ਦੇਣਗੇ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜੁਰਮ ਦੇ ਵਿੱਚ ਵਾਧਾ ਕਰਾਂਗੇ ਜੀ।
ਠੀਕ ਹੈ ਸਰ।